ਪਾਉਂਟਾ ਸਾਹਿਬ ਦੀ ਜੂਹ ਦੇ ਰੰਗ ਲੱਖਾਂ, ਦਸਵੇਂ ਪਾਤਸ਼ਾਹ ਤੈਨੂੰ ਮਨਜ਼ੂਰ ਹੋਏ। ਪਾਉਂਟਾ ਸਾਹਿਬ ਦੀ ਜੂਹ ਦੇ ਰੰਗ ਲੱਖਾਂ, ਦਸਵੇਂ ਪਾਤਸ਼ਾਹ ਤੈਨੂੰ ਮਨਜ਼ੂਰ ਹੋਏ। ਬਾਵਨ ਕਵੀ ਤੇ ਸੈਂਕੜੇ ਲੇਖਕਾਂ ਦੇ ਹਨੇਰੇ ਦੀਨ ਤੇ ਦੁਨੀ ਦੇ ਦੂਰ ਹੋਏ। ਲੱਖਾਂ ਜੋਬਨਾਂ ਅਤੇ ਜਵਾਨੀਆਂ ਵਿੱਚ ਦਿਲਾਂ ਵਿੱਚ ਦਸ਼ਮੇਸ਼ ਦਾ ਰੰਗ ਖਿੜਿਆ, ਚਾਰਾਂ ਯੁੱਗਾਂ ਦਾ ਗੀਤ ਸੰਗੀਤ ਛਿੜਿਆ, ਨੀਲੇ ਬੱਦਲੀਂ ਬਿਜਲੀ ਦਾ ਡੰਗ ਛਿੜਿਆ। ਸੁੱਚੇ ਦਿਲਾਂ ਦੇ ਵਾਰਸੋ ਜਿੱਤ ਥੋਡੀ, ਖਾਲਸਾ ਜੀ, ਸੁੱਚੇ ਦਿਲਾਂ ਦੇ ਵਾਰਸੋ ਜਿੱਤ ਥੋਡੀ, ਫਤਿਹ ਕਦੇ ਵੀ ਦਿਲੋਂ ਵਿਸਾਰਿਓ ਨਾ, ਫਤਿਹ ਕਦੇ ਵੀ ਦਿਲੋਂ ਵਿਸਾਰਿਓ ਨਾ। ਛੱਡੋ ਨਿੰਦਿਆ ਮਾੜਿਆਂ ਚੰਗਿਆਂ ਦੀ। ਨਿੰਦਿਆ ਬਹੁਤ ਕਰਨ ਲੱਗ ਪਏ ਆ ਕੌਮ 'ਚ, ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਆ ਗਈ ਹੈ। ਸੁੱਚੇ ਦਿਲਾਂ ਦੇ ਵਾਰਸੋ ਜਿੱਤ ਥੋਡੀ, ਫਤਿਹ ਕਦੇ ਵੀ ਦਿਲੋਂ ਵਿਸਾਰਿਓ ਨਾ। ਛੱਡੋ ਨਿੰਦਿਆ ਮਾੜਿਆਂ ਚੰਗਿਆਂ ਦੀ, ਦਸ਼ਮੇਸ਼ ਨੂੰ ਕਦੇ ਵਿਸਾਰਿਓ ਨਾ। ਰੱਛਾ ਗਊ ਗਰੀਬ ਦੀ ਕਰੂ ਕਿਹੜਾ, ਕਦੇ ਗੁਰੂ ਦੇ ਰਾਹ ਤੋਂ ਹਾਰਿਓ ਨਾ। ਮੌਤ ਲੈ ਲਿਓ ਧਰਮ ਨਾ ਹਾਰਿਓ ਵੇ, ਮੌਤ ਲੈ ਲਿਓ ਧਰਮ ਨਾ ਹਾਰਿਓ ਵੇ, ਚੜ੍ਹਦੀ ਕਲਾ ਦੀ ਰੀਤ ਵਿਸਾਰਿਓ ਨਾ। ਬੜੇ ਪਾਕ ਪਵਿੱਤਰ ਨੇ ਬੋਲ ਉਹਦੇ, ਚੰਨ ਵਾਂਗ ਚਮਕਣ ਰੱਬਾ ਬੋਲ ਤੇਰੇ। ਕਵਿਤਾ, ਸੱਚ, ਸ਼ਹੀਦੀ ਤੇ ਗੁਰੂ ਬਾਣੀ ਸਦਾ ਵਸਦੀ ਰੂਹਾਂ ਦੇ ਕੋਲ ਮੇਰੇ। ਪੌਂਟੇ ਦੀਆਂ ਪਾਵਨ ਜੂਹਾਂ ਨੂੰ ਧੰਨ ਭਾਗ ਅਸੀਂ ਮਨਜ਼ੂਰ ਹੋਏ। ਸਾਧ ਸੰਗਤ, ਪੌਂਟੇ ਦੀਆਂ ਪਾਵਨ ਜੂਹਾਂ ਨੂੰ ਧੰਨ ਭਾਗ ਅਸੀਂ ਮਨਜ਼ੂਰ ਹੋਏ। ਬਾਵਨ ਕਵੀਆਂ ਦੇ ਲੱਖ ਜਲਵੇ ਫੁੱਲ ਕਲੀਆਂ ਨੂੰ ਮਨਜ਼ੂਰ ਹੋਏ। ਆਵੇ ਰਾਹੀਆ ਬਹਿਵੇ ਰਾਹੀਆ, ਨੂਰੀ ਮਿੱਟੀ ਨੂੰ ਚੁੰਮ ਲੈ, ਇਹ ਧਰਤੀ ਵੱਡੀ ਰੂਹ ਕੋਈ। ਇਹ ਧਰਤੀ, ਇਹ ਜਿਹੜੀ ਧਰਤੀ ਹੈ, ਇਹ ਧਰਤੀ ਵੱਡੀ ਰੂਹ ਕੋਈ, ਕਣ ਕਣ ਸੂਰਜ ਦੇ ਤੁਲ ਹੈ। ਇਸ ਮਿੱਟੀ ਦਾ ਸੁੱਚਾ ਜਲਵਾ ਚੰਨ ਸੂਰਜ ਦੀ ਰੁਸ਼ਨਾਈ ਏ। ਐਵੇਂ ਨਹੀਂ ਜੁਗ ਜੁਗ ਤੋਂ ਜਮਨਾ ਇੱਥੇ ਛਮ ਛਮ ਵਗਦੀ ਆਈ ਏ। ਐਵੇਂ ਨਹੀਂ ਜੁਗ ਜੁਗ ਤੋਂ ਜਮਨਾ ਇੱਥੇ ਛਮ ਛਮ ਵਗਦੀ ਆਈ ਏ। ਇਹਦੇ ਕੰਢੇ ਗੀਤ ਸੰਗੀਤ ਛਿੜੇ, gurbani ਗਾਓ ਭਾਈ। ਸਿੰਧ ਸਾਗਰ ਦੇ ਵਿਹੜੇ ਚਮਕੀ ਕਾਗਜ਼ ਕਲਮਾਂ ਦੀ ਬਾਦਸ਼ਾਹੀ।
ਸਿੰਧ ਸਾਗਰ ਦੇ ਵਿਹੜੇ ਚਮਕੀ ਕਾਗਜ਼ ਕਲਮਾਂ ਦੀ ਬਾਦਸ਼ਾਹੀ, ਇਹਦੇ ਨਗਮੇ ਵੇਦ ਕਤੇਬ ਬਣੇ ਸਦੀਆਂ ਦੇ ਸੁੱਚੇ ਰਾਹੀ। ਇਹ ਨਗਮੇ ਕਿੱਥੇ ਸਾਂਭਾਂ ਨੇ ਸਾਂਭਾਂ ਮੈਂ, ਇਹ ਨਗਮੇ ਕਿੱਥੇ ਸਾਂਭਾਂ ਮੈਂ, ਕਲਗੀਧਰ ਦੱਸਦਾ ਨਹੀਂ। ਇਹ ਨਗਮੇ ਕਿੱਥੇ ਸਾਂਭਾਂ ਮੈਂ, ਕਲਗੀਧਰ ਦੱਸਦਾ ਨਹੀਂ, ਪਰ ਦੱਸਦੇ ਨੇ ਕਿ ਇਹ ਨਗਮੇ ਹਿੱਕ ਵਿੱਚ ਸਾਂਭਾਂ ਮੈਂ। ਮੇਰੇ ਦਿਲ ਦੀਆਂ ਦੂਰ ਬਲਾਈਂ ਜਮਨਾ ਸਦੀਆਂ ਤੋਂ ਗਾਉਂਦੀ ਐ, ਕਲਗੀਧਰ ਮੇਰਾ ਮਾਹੀ। ਜਮਨਾ ਸਦੀਆਂ ਤੋਂ ਗਾਉਂਦੀ ਐ, ਕਲਗੀਧਰ ਮੇਰਾ ਮਾਹੀ। ਹੈ ਵੱਡੀ ਸ਼ਾਨ ਉਹਨਾਂ ਕਵੀਆਂ ਦੀ ਜਿਹੜੇ ਮਹਾਰਾਜ ਦੀ ਹਾਜ਼ਰੀ 'ਚ ਸੀਗੇ। ਹੈ ਵੱਡੀ ਸ਼ਾਨ ਉਹਨਾਂ ਕਵੀਆਂ ਦੀ, ਉਹ ਵੱਡੇ ਰੁਤਬੇ ਵਾਲੇ, ਉਹਨਾਂ ਨਾਲ ਕੀ ਜ਼ੋਰ ਅਸਾਡਾ ਮਾਹੀ ਦੇ ਮਤਵਾਲੇ। ਇਹ ਤਿੰਨ ਸਦੀਆਂ ਦੀ ਬਾਤ ਨਹੀਂ, ਇਹ ਤਿੰਨ ਸਦੀਆਂ ਦੀ ਬਾਤ ਨਹੀਂ, ਕੋਈ ਗਿਣਤੀ ਮਿਣਤੀ ਨਹੀਂ। ਕੁੱਲ ਸਦੀਆਂ ਦੇ ਗੀਤ ਛਿੜੇ ਜੋ ਕਦੇ ਵੀ ਮੁੱਕਣੇ ਨਹੀਂ। ਕੁੱਲ ਸਦੀਆਂ ਦੇ ਇੱਥੇ ਗੀਤ ਸੁਣੇ ਜੋ ਕਦੇ ਵੀ ਮੁੱਕਣੇ ਨਹੀਂ। ਦੋ ਤਿੰਨ ਲਾਈਨਾਂ ਹੋਰ ਸੁਣਾ ਕੇ ਤੁਹਾਤੋਂ ਵਿਦਾ ਲੈਣਾ। ਜਮਨਾ ਸ਼ੋਰ ਕਰਦੀ ਸੀ ਤੇ ਉਹਨੂੰ ਚੁੱਪ ਕਰਨ ਵਾਸਤੇ ਜਿਹੜਾ ਡਾਇਲੌਗ ਮੈਂ ਇਮੈਜਿਨ ਕੀਤਾ, ਸੱਚੇ ਪਾਤਸ਼ਾਹ ਹਜ਼ੂਰ ਨੇ ਫਰਮਾਇਆ ਹੋਣਾ, ਕਵੀ ਨੂੰ ਹੱਕ ਹੁੰਦਾ ਉਹ ਸੱਚੇ ਪਾਤਸ਼ਾਹ ਹਜ਼ੂਰ ਨੂੰ ਸੁਣਨ ਦੀ ਕੋਸ਼ਿਸ਼ ਕਰਦਾ। ਇਹ ਕਵੀ ਦਾ ਹੱਕ ਹੁੰਦਾ ਕਿ ਚੰਨ ਚਾਨਣ ਬੁਣਦਾ ਹੈ, ਅੱਜ ਰਾਤ ਚਾਨਣੀ ਹੈ, ਅੱਜ ਚਾਨਣ ਬੁਣਿਆ ਜਾਏਗਾ। ਚੰਨ ਚਾਨਣ ਬੁਣਦਾ ਏ, ਜਮਨਾ ਸ਼ੋਰ ਨਾ ਕਰ, ਰੱਬ ਕਵਿਤਾ ਸੁਣਦਾ ਏ। ਚੰਨ ਚਾਨਣ ਬੁਣਦਾ ਏ, ਜਮਨਾ ਸ਼ੋਰ ਨਾ ਕਰ, ਰੱਬ ਕਵਿਤਾ ਸੁਣਦਾ ਏ। ਜਲ ਥਲ ਬਲਿਹਾਰੀ ਏ, ਤੇਰਾ ਆਖਾ ਰੱਬ ਮੰਨਦਾ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਜਲ ਥਲ ਬਲਿਹਾਰੀ ਏ, ਤੇਰਾ ਆਖਾ ਰੱਬ ਮੰਨਦਾ, ਕੀ ਜਮਨਾ ਵਿਚਾਰੀ ਏ। ਤੇਰਾ ਆਖਾ ਰੱਬ ਮੰਨਦਾ, ਕੀ ਜਮਨਾ ਵਿਚਾਰੀ ਏ। ਤੇਰੇ ਪੌਂਟੇ ਦੀ ਜੂਹ ਆਈ, ਕਲਗੀ ਧਰ ਆਏ, ਨਾਲ ਅੰਬਰਾਂ ਦੀ ਰੂਹ ਆਈ। ਰੱਬ ਕਦੇ ਕਦੇ ਰੱਬ ਬਣਦਾ ਉਦੋਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਤੁਹਾਡੇ ਸਿਰ ਤੇ ਹੋਵੇ, ਉਦੋਂ ਰੱਬ ਬਣਦਾ। ਰੱਬ ਕਦੇ ਕਦੇ ਰੱਬ ਬਣਦਾ, ਕਲਗੀਆਂ ਵਾਲੇ ਦਾ ਦੀਦਾਰ ਸਬੱਬ ਬਣਦਾ। ਰੱਬ ਕਦੇ ਕਦੇ ਰੱਬ ਬਣਦਾ, ਕਲਗੀਆਂ ਵਾਲੇ ਦਾ ਦੀਦਾਰ ਸਬੱਬ ਬਣਦਾ। ਆਖਰੀ ਹੈ ਕਿ ਸਤਲੁਜ ਤੇ ਚੰਨ ਚੜ੍ਹਦਾ, ਸਤਲੁਜ ਤੇ ਚੰਨ ਚੜ੍ਹਦਾ, ਕਦੇ ਚੜ੍ਹੇਗਾ ਜ਼ਰੂਰ। ਸਤਲੁਜ ਤੇ ਚੰਨ ਚੜ੍ਹਦਾ, ਗੁਰੂ ਬਿਨਾਂ ਧਰਤੀ ਦਾ ਕੋਈ ਅਰਥ ਨਹੀਂ ਬਣਦਾ।
ਸਤਲੁਜ ਤੇ ਚੰਨ ਚੜ੍ਹਦਾ, ਅਸੀਂ ਗੁਰੂ ਛੱਡ ਹੀ ਦਿੱਤਾ ਨਾ। ਸਤਲੁਜ ਤੇ ਚੰਨ ਚੜ੍ਹਦਾ, ਗੁਰੂ ਬਿਨਾਂ ਧਰਤੀ ਦਾ ਕੋਈ ਅਰਥ ਨਹੀਂ ਬਣਦਾ। ਗੁਰੂ ਬਿਨਾਂ ਧਰਤੀ ਦਾ ਕੋਈ ਅਰਥ ਨਹੀਂ ਬਣਦਾ।